ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਸੱਜਣ ਪਿਆਰੇ, ਮਿੱਤਰ ਪਿਆਰਿਆਂ ਨੂੰ ਦਿਲੋਂ ਦੁਆ, ਬਹੁਤ ਸਾਰਾ ਧੰਨਵਾਦ। ਇਸੇ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਹਰ ਰੋਜ਼ ਮੈਂ ਵੀਡੀਓ ਪਾਉਂਦਾ, ਤੁਸੀਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਬਹੁਤ ਸਾਰਾ ਸਤਿਕਾਰ ਦਿੰਦੇ ਹੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਅੱਜ ਦੀ ਵੀਡੀਓ ਦੀ ਸ਼ੁਰੂਆਤ ਜਿਸ ਤਰ੍ਹਾਂ ਤੁਸੀਂ ਥੰਬਨੇਲ ਚੈੱਕ ਕਰ ਲਿਆ, ਉਹਦੇ ਵਿੱਚ ਇਹੀ ਆ ਕਿ ਹਰ ਰੋਜ਼ ਦੀ ਤਰ੍ਹਾਂ ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਅਤੇ ਕਿਸ ਤਰ੍ਹਾਂ ਅਸੀਂ ਵਧੇਰੇ ਤੰਦਰੁਸਤ ਰੱਖ ਸਕਦੇ ਹਾਂ ਅਤੇ ਵਧੀਆ ਵਧੀਆ ਜ਼ਿੰਦਗੀ ਦੇ ਵਿੱਚ ਆਪਣੇ ਰੁਝਾਨ ਕਿਸ ਤਰ੍ਹਾਂ ਪ੍ਰਾਪਤ ਕਰ ਸਕਦੇ ਹਾਂ। ਉਹਦੇ ਵਾਸਤੇ ਮੈਡੀਟੇਸ਼ਨ ਦੀ ਲੋੜ ਆ, ਸਵੇਰੇ ਜਲਦੀ ਉੱਠਣ ਦੀ ਲੋੜ ਆ, ਐਕਸਰਸਾਈਜ਼ ਵਗੈਰਾ ਕਰਨ ਦੀ ਲੋੜ ਆ, ਜਿਹਦੇ ਨਾਲ ਸਰੀਰ ਫਿੱਟ ਰਹੇ। ਜਦੋਂ ਅਸੀਂ ਸਰੀਰ ਨੂੰ ਫਿੱਟ ਰੱਖਾਂਗੇ, ਚੰਗਾ ਖਾਵਾਂਗੇ, ਚੰਗਾ ਪਹਿਨਾਂਗੇ, ਉਹਦੇ ਨਾਲ ਸਾਡੀ ਜਿਹੜੀ ਸਰੀਰਕ ਗਤੀਵਿਧੀ ਆ ਉਹ ਪ੍ਰਕਿਰਿਆ ਵਧੀਆ ਸ਼ੁਰੂ, ਵਧੀਆ ਤੰਦਰੁਸਤ ਰਹੇਗੀ ਅਤੇ ਸਾਡਾ ਜਿਹੜਾ ਮਾਇੰਡ ਆ ਉਹ ਬਹੁਤ ਡਿਵੈਲਪਮੈਂਟ ਕਰੇਗਾ, ਵਾਰ ਵਾਰ ਖੁੱਲ੍ਹੇਗਾ, ਪਤਾ ਲੱਗੇਗਾ ਸਾਨੂੰ ਉਹਦੇ ਵਿੱਚ ਕੀ ਚੰਗਾ ਕੀ ਮਾੜਾ, ਇਹ ਸਾਰੀਆਂ ਗੱਲਾਂ ਉਹਦੇ ਵਿੱਚ ਇੱਕ ਪਾਰਟ ਦਾ ਹਿੱਸਾ ਬਣ ਜਾਂਦੀਆਂ ਨੇ। ਜਦੋਂ ਆਪਾਂ ਕਿਸੇ ਚੀਜ਼ ਦੀ ਸ਼ੁਰੂਆਤ ਕਰਨੀ ਹੁੰਦੀ ਹੈ ਨਾ, ਸ਼ੁਰੂਆਤ ਚਾਹੇ ਦੇਰੀ ਨਾਲ ਸਹੀ, ਪਰ ਇੱਕ ਹਟ ਕੇ ਹੋਣੀ ਚਾਹੀਦੀ ਹੈ, ਤਾਂ ਜੋ ਤੁਸੀਂ ਮਿਸਾਲ ਬਣ ਜਾਓ ਕਿਸੇ ਲਈ ਕਿ ਕੋਈ ਕੰਮ ਹੋਇਆ, ਕੋਈ ਚੀਜ਼ ਕੀਤੀ ਆ। ਦੇਖੋ, ਦੁਨੀਆ ਆਉਂਦੀ ਆ, ਦੁਨੀਆ ਜਾਂਦੀ ਆ, ਲੱਖਾਂ ਸਾਡੇ ਵਰਗੇ ਆਉਣਗੇ, ਲੱਖਾਂ ਸਾਡੇ ਵਰਗੇ ਜਾਣਗੇ, ਪਰ ਯਾਦ ਲੋਕ ਉਹਨਾਂ ਨੂੰ ਕਰਦੇ ਨੇ ਜਿਨ੍ਹਾਂ ਦੇ ਵਿੱਚ ਕੋਈ ਗੱਲਬਾਤ ਹੁੰਦੀ ਆ। ਆਪਣੇ ਅੰਦਰ ਇੱਕ ਜਨੂੰਨ ਹੋਣਾ ਚਾਹੀਦਾ, ਆਪਣੇ ਅੰਦਰ ਇੱਕ ਜਨੂੰਨ ਪੈਦਾ ਹੋਣਾ ਚਾਹੀਦਾ, ਜਨੂੰਨ ਪੈਦਾ ਕਰਨਾ ਚਾਹੀਦਾ ਕਿ ਅਸੀਂ ਕੀ ਕਰ ਸਕਦੇ ਹਾਂ। ਸਾਡੇ ਵਰਗੇ ਅਨੇਕਾਂ ਹੀ ਨੇ, ਆਪਣੇ ਕੰਮ ਪ੍ਰਤੀ, ਆਪਣੇ ਪਰਿਵਾਰ ਪ੍ਰਤੀ ਅਤੇ ਆਪਣੇ ਆਲੇ ਦੁਆਲੇ ਪ੍ਰਤੀ। ਸਾਨੂੰ ਇੰਨਾ ਕੁ ਸੂਝਵਾਨ ਹੋਣਾ ਚਾਹੀਦਾ ਕਿ ਅਸੀਂ ਕਿਸੇ 'ਤੇ ਡਿਪੈਂਡ ਨਾ ਰਹੀਏ। ਆਪਣਾ ਜੋ ਵੀ ਕਰਨਾ ਸਾਡਾ ਖੁਦ ਦਾ ਮਕਸਦ ਹੋਣਾ ਚਾਹੀਦਾ, ਕਿਉਂਕਿ ਜਿਹੜਾ ਬੰਦਾ ਕਿਸੇ 'ਤੇ ਬਾਈ ਨੋਟ ਡਿਪੈਂਡ ਹੈ ਨਾ, ਉਹ ਕਦੇ ਵੀ ਨਾ ਤਾਂ ਪਾਵਰਫੁਲ ਹੋ ਸਕਦਾ, ਨਾ ਹੀ ਉਹ ਕਾਮਯਾਬ ਹੋ ਸਕਦਾ। ਕਿਉਂਕਿ ਗੱਲਾਂ ਦੋ ਨੇ, ਜਿਸ ਤਰ੍ਹਾਂ ਮੈਂ ਅੱਗੇ ਵੀ ਵੀਡੀਓ ਬਣਾਉਂਦਾ, ਤੁਸੀਂ ਵੀਡੀਓ ਦੇ ਵਿੱਚ ਦੇਖਦੇ ਹੀ ਹੋ, ਮੇਰਾ ਵੀਡੀਓ ਬਣਾਉਣ ਦਾ ਮਕਸਦ, ਕਹਿਣ ਦਾ ਇਹੀ ਹੁੰਦਾ ਵੀ ਜਿਹੜੇ ਲੱਖਾਂ ਹੀ ਲੋਕ ਨੇ ਸਾਡੇ ਵਰਗੇ ਨੇ, ਉਹ ਆਪਣੇ ਚੈਨਲ ਰਾਹੀਂ, ਮਾਧਿਅਮ ਰਾਹੀਂ ਆਪਣੀ ਗੱਲ ਰੱਖ ਸਕਣ। ਸਾਡੇ ਲੋਕਾਂ ਨੂੰ ਬਹੁਤਾ ਜ਼ਿਆਦਾਤਰ ਲੋਕਾਂ ਨੂੰ ਇਹ ਅਹਿਸਾਸ ਹੁੰਦਾ ਕਿ ਸਾਡੇ ਕੋਲ ਕੋਈ ਪਲੇਟਫਾਰਮ ਨਹੀਂ ਆ, ਅਸੀਂ ਕਾਮਯਾਬ ਨਹੀਂ ਹੋ ਸਕਦੇ। ਬਥੇਰੇ ਸੋਸ਼ਲ ਮੀਡੀਆ ਦਾ ਯੁੱਗ ਆ ਅੱਜ, ਜਿਹੜੀ ਤੁਹਾਡੀ ਇੱਕ ਗੱਲ ਕਹੀ ਉਹ ਬਹੁਤ ਦੂਰ ਤੱਕ ਜਾਂਦੀ ਆ।
ਗੱਲ ਇਹ ਆ ਵੀ ਤੁਹਾਨੂੰ ਗੱਲ ਕਰਨੀ ਆਉਣੀ ਚਾਹੀਦੀ ਹੈ ਪਹਿਲਾਂ ਤਾਂ ਇਹ ਗੱਲ। ਜਦੋਂ ਤੁਹਾਨੂੰ ਗੱਲ ਕਰਨੀ ਆਉਂਦੀ ਹੈ ਤਾਂ ਤੁਹਾਡੀ ਗੱਲ ਸੁਣੀ ਵੀ ਜਾਊਗੀ। ਅੱਜ ਹੋ ਸਕਦਾ ਬਹੁਤ ਘੱਟ ਸੁਣਨ, ਪਰ ਜਿਹੜੇ ਉਹ ਸੁਣਨ ਵਾਲੇ ਹੁੰਦੇ ਨੇ ਉਹ ਬਸ ਕਹਿਣੀ ਅਤੇ ਕਥਨੀ ਤੋਂ ਬਾਹਰ ਨੇ, ਬਹੁਤ ਉੱਚੀਆਂ ਗੱਲਾਂ ਹੋ ਜਾਂਦੀਆਂ ਨੇ। ਆਪਣਾ ਕੰਮ ਹੁੰਦਾ ਡੇਲੀ ਦਾ ਕਰਨਾ, ਵਰਕ ਕਰੋ, ਕੰਮ ਕਰੋ, ਉਹ ਆਪਣੇ ਕੰਮ 'ਤੇ ਫੋਕਸ ਰੱਖੋ, ਕਿਉਂਕਿ ਜਦੋਂ ਆਪਾਂ ਆਪਣੇ ਕੰਮ 'ਤੇ ਫੋਕਸ ਰੱਖਦੇ ਹਾਂ ਨਾ ਤਾਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਹੁਣ ਮੈਂ ਆਪਣੀ ਹੀ ਗੱਲ ਕਰਾਂ, ਜਿਸ ਦਿਨ ਮੈਂ YouTube 'ਤੇ ਵੀਡੀਓ ਪਾਉਣ ਲੱਗਿਆ ਤਾਂ ਮੈਂ ਹੋ ਸਕਦਾ ਮੈਂ ਹੁਣ ਤੱਕ ਵੀ ਬਹੁਤ ਗਲਤੀਆਂ ਕਰਦਾ ਹੋਊਂਗਾ, ਮੈਨੂੰ ਲੱਗਦਾ, ਪਰ ਜਿਹੜਾ ਇਨਸਾਨ ਗਲਤੀਆਂ ਕਰਦਾ ਉਹਦਾ ਮਤਲਬ ਇਹ ਹੈ ਕਿ ਉਹ ਇਨਸਾਨ ਕੁਝ ਕਰ ਰਿਹਾ। ਜੇ ਤੁਹਾਡੇ ਤੋਂ ਗਲਤੀਆਂ ਵੀ ਹੋਣਗੀਆਂ ਤਾਂ ਉਹਦੇ ਵਿੱਚ ਵੀ ਤੁਹਾਡਾ ਫਾਇਦਾ, ਕਿਉਂਕਿ ਗਲਤੀਆਂ ਵੀ ਉਸ ਇਨਸਾਨ ਤੋਂ ਹੋਣਗੀਆਂ ਜਿਹੜਾ ਬੰਦਾ ਕੁਝ ਕਰ ਰਿਹਾ। ਜਿਹੜਾ ਇਨਸਾਨ ਕੁਝ ਕਰ ਹੀ ਨਹੀਂ ਰਿਹਾ, ਉਹ ਤੋਂ ਗਲਤੀ ਵੀ ਕੀ ਹੋਊਗੀ? ਠੀਕ ਹੈ। ਇੱਕ ਤਾਂ ਮਨ ਦੇ ਵਿੱਚ ਕਦੀ ਵੀ ਇਹ ਚੀਜ਼ ਨਾ ਆਪਣੇ 'ਤੇ ਭਾਰੀ ਹੋਣ ਦਿਓ। ਅੱਜ ਮਾਧਿਅਮ ਬਹੁਤ ਨੇ, ਜਿਸ ਤਰ੍ਹਾਂ ਸੋਸ਼ਲ ਮੀਡੀਆ ਦਾ ਯੁੱਗ ਆ। ਆਪਣਾ ਕੋਈ ਕੰਮ ਆਪਾਂ ਕਰਦੇ ਹਾਂ, ਆਪਣੇ ਕੰਮ ਦੀ ਸੋਚ ਉਹ ਪ੍ਰਤੀ ਜੋ ਅਸੀਂ ਕੰਮ ਕਰ ਰਹੇ ਹਾਂ ਉਹਨੂੰ ਬਹੁਤਾ ਨਹੀਂ ਤਾਂ ਆਪਣੀ ਐਡਵਰਟਾਈਜ਼ਮੈਂਟ ਅਸੀਂ ਆਪ ਕਰੀਏ। ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹਰੇਕ ਬੰਦੇ ਨੇ ਆਪਣੀ ਲਾਈਫ ਦੇ ਵਿੱਚ, ਮੈਂ ਇਕੱਲਾ ਨਹੀਂ ਇਹ ਚੀਜ਼ ਬਲੀਵ ਕਰਨਾ ਚਾਹੁੰਦਾ, ਹਰੇਕ ਜਿਹੜਾ ਵੀ ਬੰਦਾ ਅੱਗੇ ਨਿਕਲ ਕੇ ਆਉਂਦਾ, ਹਰੇਕ ਬੰਦੇ ਨੇ ਸਟਰਗਲ ਕੀਤੀ ਹੁੰਦੀ ਹੈ, ਹਰੇਕ ਬੰਦੇ ਦਾ ਆਪੋ ਆਪਣਾ ਸੰਘਰਸ਼ ਹੁੰਦਾ। ਪਰ ਯਕੀਨਨ ਤੌਰ 'ਤੇ ਕਾਮਯਾਬ ਉਹ ਨੇ ਜਿਹੜੇ ਆਪਣੇ ਮਤਲਬ ਏਮ ਨੂੰ ਲੱਗੇ ਰਹੇ ਨੇ, ਏਮ ਨੂੰ ਪ੍ਰਾਪਤੀ ਕਰਦੇ ਰਹੇ ਨੇ, ਤੁਰੇ ਰਹੇ ਨੇ। ਕਿਉਂਕਿ ਜਦੋਂ ਇੱਕ ਹੁੰਦਾ ਭੀੜ ਦਾ ਹਿੱਸਾ ਬਣਨਾ, ਇੱਕ ਹੁੰਦਾ ਭੀੜ ਤੋਂ ਅਲੱਗ ਚੱਲਣਾ। ਜਿਹੜੇ ਸਾਡੇ ਲੋਕ ਨੇ ਜਾਂ ਅਸੀਂ ਹਾਂ, ਆਪਣੇ ਏਮ ਇਹ ਚੀਜ਼ ਦਾ ਬਣਾ ਕੇ ਰੱਖੀਏ ਵੀ ਅਸੀਂ ਭੀੜ ਤੋਂ ਹਟ ਕੇ ਚੱਲਣਾ, ਭੀੜ ਦਾ ਕਦੇ ਵੀ ਹਿੱਸਾ ਨਾ ਬਣੋ। ਆਪਾਂ ਕਹਿ ਦਿੰਦੇ ਹਾਂ ਵੀ ਨਹੀਂ, ਬਹੁਤ ਕੁਝ ਹੈ ਵੀਰੇ, ਸਾਨੂੰ ਆਪਣੀ ਗੱਲ ਕਰਨੀ ਆਉਣੀ ਚਾਹੀਦੀ ਹੈ, ਆਪਣੀ ਗੱਲ ਕਰੋ, ਆਪਣਾ ਪੱਖ ਰੱਖੀਏ। ਲੱਖਾਂ ਮੇਰੇ ਵਰਗੇ ਨੇ ਵੀਡੀਓ ਪਾਉਂਦੇ ਨੇ ਚੰਗੀ ਚੀਜ਼ ਨੂੰ ਹਮੇਸ਼ਾ, ਪਰ ਐਂ ਆ ਚੰਗੀ ਚੀਜ਼ ਨੂੰ ਥੋੜ੍ਹਾ ਸਮਾਂ ਜ਼ਰੂਰ ਲੱਗਦਾ, ਪਰ ਚੰਗੀ ਚੀਜ਼ ਲੋਕਾਂ ਸਾਹਮਣੇ ਉੱਭਰ ਕੇ ਆਉਂਦੀ, ਕਿਉਂਕਿ ਜਦੋਂ ਸੁਨਿਆਰਾ ਸੋਨਾ ਬਣਾਉਂਦਾ ਨਾ, ਉਹਨੂੰ ਬਹੁਤ ਬਰੀਕੀ ਨਾਲ ਬਣਾਉਂਦਾ, ਕਿਉਂ ਉਹ ਕਿੰਨੇ ਲੋਕਾਂ ਕੋਲ ਉਹਦੀ, ਕਿੰਨੇ ਲੋਕਾਂ ਨੇ ਉਹਦਾ ਸਾਰਾ ਪੜਚੋਲ ਕਰਨਾ ਵੀ ਉਹ ਠੀਕ ਬਣਿਆ। ਇਸੇ ਜਦੋਂ ਬੰਦੇ ਦਾ ਸੰਘਰਸ਼ ਦਾ ਸਮਾਂ ਹੁੰਦਾ ਨਾ, ਉਦੋਂ ਜਿਹੜਾ ਹਰ ਇੱਕ ਪਹਿਲੂ ਹੈ ਤੁਹਾਨੂੰ ਚੰਗੀ ਤਰ੍ਹਾਂ ਤੁਹਾਡੀ ਛਾਣਬੀਣ ਕਰਦਾ ਕਿ ਤੁਸੀਂ ਕਿਹੜੇ ਪਾਸਿਓਂ ਕਿਤੇ ਬਰੀਕ ਤਾਂ ਨਹੀਂ, ਕਿਤੇ ਕਮਜ਼ੋਰ ਤਾਂ ਨਹੀਂ।
ਜਦੋਂ ਤੁਸੀਂ ਪੂਰੀ ਤਰ੍ਹਾਂ ਕਿਸੇ ਕੰਮ ਦੇ ਵਿੱਚ ਨਿਪੁੰਨ ਹੋ ਜਾਂਦੇ ਹੋ, ਤਾਂ ਉਦੋਂ ਇੱਕ ਤੁਹਾਡੇ 'ਤੇ ਟੈਗ ਲੱਗ ਜਾਂਦਾ। ਜਿਸ ਤਰ੍ਹਾਂ ਅਲੱਗ ਅਲੱਗ ਵਰਾਇਟੀਆਂ ਨੇ, ਆਪਾਂ ਬਾਜ਼ਾਰ 'ਚ ਜਾਂਦੇ ਹਾਂ ਹੈ ਨਾ, ਹਰੇਕ ਚੀਜ਼ ਦਾ ਇੱਕ ਟੈਗ ਹੁੰਦਾ। ਉਸੇ ਤਰ੍ਹਾਂ ਇਨਸਾਨ ਦਾ ਇੱਕ ਟੈਗ ਲੱਗ ਜਾਂਦਾ, ਜਿਹੜਾ ਇਨਸਾਨ ਕਾਮਯਾਬ ਹੋ ਜਾਂਦਾ ਆਪਣੇ ਫੀਲਡ ਦੇ ਵਿੱਚ। ਸੋ ਕਦੇ ਵੀ ਨਿਰਾਸ਼ਾ ਮਨ 'ਚ ਨਾ ਲਿਆਓ, ਆਪਣਾ ਖੁੱਲ੍ਹ ਕੇ ਜ਼ਿੰਦਗੀ ਜਿਓ, ਖੁੱਲ੍ਹ ਕੇ ਕੰਮ ਕਰੋ, ਜੋ ਵੀ ਕੁਝ ਕਰਨਾ ਚਾਹੁੰਦੇ ਹੋ। ਜਦੋਂ ਆਪਾਂ ਸੱਚੇ ਦਿਲੋਂ ਕੁਝ ਵੀ ਕਰਦੇ ਹਾਂ ਨਾ, ਤਾਂ ਪਰਮਾਤਮਾ ਸਾਡਾ ਵਾਲੀ ਹੁੰਦਾ, ਉਹ ਸਾਡੀ ਆਪ ਮਦਦ ਕਰਦਾ। ਬਸ ਆਪਣੇ 'ਤੇ ਫੋਕਸ ਰੱਖੋ।